ਸਵਾਗਤ। ਕੁਝ ਗੀਤ ਨੇ ਪਿਆਰਾਂ ਦੇ, ਕੁਝ ਗੀਤ ਕਰਾਰਾਂ ਦੇ, ਇਹ ਦਿਲ ਦੇ ਵਰਗੇ ਲੱਗਦੇ ਨੇ ਦਿਲ ਵਿੱਚ ਵਸਦੇ ਦਿਲਦਾਰਾਂ ਦੇ। ਸਾਡੇ ਦਿਲ ਦੇ ਵਿੱਚ ਵਸਦੇ, ਸਾਡੇ ਸਾਹਾਂ ਤੋਂ ਵੀ ਨੇੜੇ DD Punjabi ਦੇ ਤਮਾਮ ਸਰੋਤਿਆਂ ਦਾ ਨਿੱਘਾ ਸਵਾਗਤ ਹੈ ਉਹਨਾਂ ਦੇ ਪਸੰਦੀਦਾ ਪ੍ਰੋਗਰਾਮ ਗੱਲਾਂ ਤੇ ਗੀਤ ਵਿੱਚ। ਮੈਂ ਹਾਂ ਚਰਨਜੀਤ ਜੋਗੀ।
ਤੇ ਮੈਂ ਹਾਂ ਰਜਨੀ ਸ਼ਰਮਾ। ਤੇ ਅੱਜ ਦਾ ਜਿਹੜਾ ਸਾਡਾ ਵਿਸ਼ਾ ਹੈ, ਉਹ ਬੇਹੱਦ ਸੰਜੀਦਾ, ਬੇਹੱਦ ਖੂਬਸੂਰਤ, ਸਾਡੇ ਸੱਭਿਆਚਾਰ ਤੇ ਸਾਡੀ ਸੰਸਕ੍ਰਿਤੀ ਨਾਲ ਜੁੜਿਆ ਹੋਇਆ ਵਿਸ਼ਾ ਹੈ, ਜਿਹਦੇ ਵਿੱਚ ਸਾਡੇ ਦਰਸ਼ਕ ਵੀ ਮੈਨੂੰ ਪੂਰੀ ਉਮੀਦ ਹੈ ਕਿ ਭਾਗ ਲੈਣਗੇ।
ਬਿਲਕੁਲ ਜੀ।
ਤੇ ਜੀ ਅੱਜ ਦਾ ਜਿਹੜਾ ਸਾਡਾ ਵਿਸ਼ਾ ਹੈ ਗੱਤਕੇਬਾਜ਼ੀ ਦਾ ਵਰਤਮਾਨ ਤੇ ਭਵਿੱਖ, ਤੇ ਇਹਦੇ ਵਿੱਚ ਜਿਹੜੇ ਸਾਡੇ ਦਰਸ਼ਕ ਸ਼ਿਰਕਤ ਕਰਨਗੇ ਉਹਨਾਂ ਵਾਸਤੇ ਫੋਨ ਨੰਬਰ ਅਸੀਂ ਦੱਸ ਰਹੇ ਹਾਂ 0181 281 4261, 0181 281 4264। ਤੇ ਦਰਸ਼ਕੋ, ਨੰਬਰ ਤੁਸੀਂ ਨੋਟ ਕਰ ਲਏ ਹੋਵੋਗੇ ਤੇ ਇਹ ਵਿਸ਼ਾ ਤੁਹਾਨੂੰ ਪਤਾ ਲੱਗ ਗਿਆ ਹੋਣਾ।
ਬਿਲਕੁਲ ਜੀ। ਔਰ ਗੱਤਕੇਬਾਜ਼ੀ ਦੀ ਜੇਕਰ ਗੱਲ ਕੀਤੀ ਜਾਵੇ ਤੇ ਗੱਤਕੇਬਾਜ਼ੀ ਦੇ ਵਿੱਚ ਜ਼ਿਹਨ ਦੇ ਵਿੱਚ ਆਉਂਦਿਆਂ ਹੀ ਸਾਨੂੰ ਖਾਲਸਾਈ ਖੇਡਾਂ ਔਰ ਉਸ ਮਾਰਸ਼ਲ ਆਰਟ ਬਾਰੇ ਯਾਦ ਆਉਂਦੀ ਹੈ, ਜਿਸ ਨੂੰ ਕਿ ਬੜੀ ਸ਼ਿੱਦਤ ਦੇ ਨਾਲ ਆਪਣੇ ਪੰਜਾਬੀ ਸੱਭਿਆਚਾਰ ਦੇ ਵਿੱਚ ਖੇਡਿਆ ਜਾਂਦਾ ਔਰ ਦੇਖਿਆ ਜਾਂਦਾ, ਮਾਣਿਆ ਜਾਂਦਾ।
ਜੀ।
ਔਰ ਇੱਕ ਐਸੀ ਖਾਲਸਾਈ ਖੇਡ ਜਿਸ ਨੂੰ ਦੇਖਦਿਆਂ ਹੋਇਆਂ ਵੀ ਕਮਜ਼ੋਰਾਂ ਦੇ ਵਿੱਚ ਵੀ ਬੀਰ ਰਸ ਭਰ ਜਾਂਦਾ ਔਰ ਆਪਣੇ ਆਪ ਦੇ ਵਿੱਚ ਹੀ ਫਖਰ ਮਹਿਸੂਸ ਹੋਣਾ ਸ਼ੁਰੂ ਹੋ ਜਾਂਦਾ।
ਬਿਲਕੁਲ। ਬਿਲਕੁਲ ਸਹੀ ਕਹਿ ਰਹੇ ਹੋ ਜੋਗੀ ਜੀ। ਤੇ ਹੁਣ ਮੇਰੇ ਖਿਆਲ ਸਾਡੇ ਦਰਸ਼ਕਾਂ ਨੂੰ ਜ਼ਿਆਦਾ ਇੰਤਜ਼ਾਰ ਨਹੀਂ ਕਰਵਾਉਣਾ ਚਾਹੁੰਦੇ, ਤੇ ਸਾਡੇ ਜਿਹੜੇ ਮੁੱਖ ਮਹਿਮਾਨ ਨੇ, ਖਾਸ ਮਹਿਮਾਨ ਨੇ, ਉਹ ਸਾਡੇ ਸਟੂਡੀਓ ਆ ਚੁੱਕੇ ਨੇ, ਤੇ ਉਹ ਕੌਣ ਹੋਣਗੇ?
ਜੀ। ਬਿਲਕੁਲ ਜੀ, ਗੱਤਕੇਬਾਜ਼ੀ ਵਰਗੇ ਅਹਿਮ ਵਿਸ਼ੇ ਦੇ ਉੱਪਰ ਗੱਲਬਾਤ ਕਰਨ ਵਾਸਤੇ ਸਾਡੇ ਅੱਜ ਦੇ ਮਾਹਿਰ ਮਹਿਮਾਨ ਨੇ, ਜਿਹੜੇ ਕਿ ਖੁਦ ਗੱਤਕੇਬਾਜ਼ੀ ਨੂੰ ਪੂਰੀ ਤਰ੍ਹਾਂ ਸਮਰਪਿਤ ਨੇ ਔਰ ਗੱਤਕੇਬਾਜ਼ੀ ਦੇ ਵਧੀਆ ਭਵਿੱਖ ਵਾਸਤੇ ਬਹੁਤ ਸਾਰੇ ਵਧੀਆ ਕਾਰਜ ਕਰ ਰਹੇ ਨੇ, ਔਰ ਇਹ ਸਰਦਾਰ ਹਰਜੀਤ ਸਿੰਘ ਗਰੇਵਾਲ ਜੀ, ਜਿਹੜੇ ਕਿ ਜਨਰਲ ਸਕੱਤਰ ਨੇ gatka federation of India ਔਰ ਡਿਪਟੀ ਡਾਇਰੈਕਟਰ ਪ੍ਰੈਸ ਲੋਕ ਸੰਪਰਕ ਵਿਭਾਗ ਪੰਜਾਬ ਦੇ ਵਜੋਂ ਵੀ ਸੇਵਾਵਾਂ ਆਪਣੀਆਂ ਨਿਭਾ ਰਹੇ ਨੇ। ਗਰੇਵਾਲ ਸਾਹਿਬ, ਸਭ ਤੋਂ ਪਹਿਲਾਂ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ।
ਸਵਾਗਤ ਹੈ ਜੀ। ਜੋਗੀ ਜੀ, ਵੈਸੇ ਤਾਂ ਦੇਖੋ ਸਵਾਲ ਆਪਾਂ ਬਹੁਤ ਸਾਰੇ ਕਰਨੇ ਨੇ, ਪਰ ਉਹੀ ਹੁੰਦਾ ਹੈ ਕਿ ਸਾਰੇ ਸ਼ੁਰੂਆਤ ਤੋਂ ਸ਼ੁਰੂ ਕੀਤਾ ਜਾਏ ਤਾਂ ਸਭ ਤੋਂ ਜ਼ਰੂਰੀ ਹੈ।
ਜੀ। ਜੀ ਜੀ
ਸਰ, ਪਹਿਲੇ ਤਾਂ ਅਸੀਂ ਇਹ ਜਾਣਨਾ ਚਾਹਾਂਗੇ ਕਿ ਗੱਤਕੇ ਦੀ ਸ਼ੁਰੂਆਤ ਕਿੱਥੋਂ ਹੋਈ?
ਗੱਤਕਾ ਬਹੁਤ ਪੁਰਾਤਨ ਖੇਡ ਹੈ ਜੀ।
ਜੀ।
ਹਾਲੇ ਤੱਕ ਵੈਸੇ ਜਿਹੜਾ ਇਤਿਹਾਸ ਦੇ ਵਿੱਚ ਹੈ, ਉਹ ਕੋਈ ਇਹਦਾ ਦਿਨ ਜਾਂ ਈਅਰ ਮਾਰਕਿੰਗ ਨਹੀਂ ਹੈਗਾ ਕਿ ਫਲਾਣੇ ਈਅਰ 'ਚ ਫਲਾਣੀ ਤਰੀਕ ਨੂੰ ਜਿਹੜਾ ਗੱਤਕਾ ਸ਼ੁਰੂ ਹੋਇਆ,
ਜੀ।
ਜੀ।
ਪਰ ਇਸ ਦਾ ਜਿਹੜਾ ਮੁੱਢ ਹੈ ਗੁਰੂ ਸਾਹਿਬਾਨ ਤੋਂ ਬੰਨਿਆ ਗਿਆ।
ਜੀ।
ਦੂਜੇ ਪਾਤਸ਼ਾਹ ਨੇ, ਗੁਰੂ ਅੰਗਦ ਦੇਵ ਜੀ ਨੇ ਮੱਲ ਅਖਾੜੇ ਤੇ ਹੋਰ ਸ਼ਸਤਰ ਇਦਾਂ ਦੇ ਖੇਡਾਂ ਸ਼ੁਰੂ ਕੀਤੀਆਂ, ਪਰ ਅਸਲ ਜਿਹੜਾ ਮੰਨਿਆ ਜਾਂਦਾ ਉਹ ਛੇਵੇਂ ਪਾਤਸ਼ਾਹ ਤੋਂ ਹੈ ਕਿ ਉਹਨਾਂ ਨੇ ਗੱਤਕੇ ਦੀ ਜਿਹੜੀ ਹੈ ਸ਼ੁਰੂਆਤ ਕਰਵਾਈ ਹੈ।
ਜੀ ਜੀ।
ਜੀ ਜੀ।
ਵੈਸੇ ਸੋਟੀ ਦੀ ਕਲਾ ਬਹੁਤ ਪੁਰਾਣੀ ਹੈ, ਜਿਹੜੀ ਲਾਠੀ ਹੈ ਜਾਂ ਸੋਟੀ ਹੈ, ਬਹੁਤ ਪੁਰਾਣੀ, ਜਦੋਂ ਤੋਂ ਮਨੁੱਖ ਪੈਦਾ ਹੋਇਆ ਉਦੋਂ ਤੋਂ ਲਾਠੀ ਚੱਲਦੀ ਆਈ ਹੈ।
ਹੂੰ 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 ਹੂੰ। ਜੀ ਜੀ ਜੀ।
ਜੀ
ਪਰ ਛੇਵੇਂ ਪਾਤਸ਼ਾਹ ਨੇ ਜਦੋਂ ਇਹਨੂੰ ਗੱਤਕੇਬਾਜ਼ੀ ਦਾ ਬਤੌਰ ਇੱਕ ਜਿਹੜੀ ਹੈ ਇੱਕ ਜੰਗਜੂ ਕਲਾ ਵਜੋਂ ਸਿੱਖਾਂ ਦੇ ਵਿੱਚ ਪ੍ਰਚਲਿਤ ਕੀਤਾ, ਤਾਂ ਉਹਦਾ ਮੁੱਢ ਅਸਲ ਤੋਂ ਜੇ ਅਸੀਂ ਮੰਨ ਲਿਆ ਜਾਵੇ ਤਾਂ ਸਿੱਖ ਇਤਿਹਾਸ ਦੇ ਵਿੱਚ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਿੰਘ ਸਾਹਿਬ ਜੀ ਤੋਂ ਸ਼ੁਰੂ
ਜੀ ਜੀ ਜੀ। ਹੂੰ ਹੂੰ ਹੂੰ। ਜੀ।
ਜੀ ਜੀ
ਹੁੰਦਾ
ਗਰੇਵਾਲ ਸਾਹਿਬ, ਨਾਲ ਹੀ ਇਸ ਖਾਲਸੇ ਖੇਡ ਨੂੰ ਆਪਾਂ ਮਾਰਸ਼ਲ ਆਰਟ ਵੀ ਕਹਿੰਦੇ ਹਾਂ, ਤੇ ਉਹਦੇ ਬਾਰੇ ਵੀ ਦੋ ਲਫ਼ਜ਼ ਸਾਡੇ ਨਾਲ ਸਾਂਝੇ ਕਰ ਲਓ।
ਜੀ। ਮਾਰਸ਼ਲ ਆਰਟ ਵੀਰ ਰਸ ਕਲਾ ਜਾਂ ਜੰਗਜੂ ਕਲਾ ਅਸੀਂ ਇਸ ਨੂੰ ਕਹਿੰਦੇ ਹਾਂ ਜੀ, ਕਿਉਂਕਿ ਜਦੋਂ ਇਹ ਇੱਕ ਜਿਹੜੀ ਗੁਰੂ ਸਾਹਿਬ ਨੇ ਜੰਗਾਂ ਯੁੱਧਾਂ ਲਈ ਸਵੈ ਰੱਖਿਆ ਲਈ ਇਹ ਖੇਡ ਤਿਆਰ ਕੀਤੀ,
ਹੂੰ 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 ਹੂੰ। ਜੀ।
ਜੀ
ਤੇ ਹਰ ਸਿੱਖ ਨੂੰ, ਹਰ ਜਿਹੜਾ ਫੌਜੀ ਸੀ, ਸੈਨਿਕ ਸੀ, ਉਸ ਨੂੰ ਇਹ ਕਿਹਾ ਕਿ ਉਹ ਆਪਣੇ ਵੀਰ ਰਸ ਕਲਾ, ਜੰਗਜੂ ਕਲਾ ਜਿਹੜੀ ਆ ਪੈਦਾ ਕਰੇ। ਉੱਥੇ ਉਹਨਾਂ ਨੇ ਦਰਬਾਰ ਸਾਹਿਬ ਦੇ ਕੋਲ ਉੱਥੇ ਅਖਾੜੇ ਵੀ ਬਣਾਏ, ਉੱਥੋਂ ਸ਼ੁਰੂਆਤ ਕਰਵਾਈ ਗੱਤਕੇ ਦੀ। ਤੇ ਹਰ ਸਿੱਖ ਲਈ ਇਹ ਸੀਗਾ ਗੱਤਕਾ ਅਸਲ ਜੀ ਇੱਕ ਜਿਹੜੀ ਉਹਨਾਂ ਨੇ ਸ਼ਸਤਰ ਵਿੱਦਿਆ ਸ਼ੁਰੂ ਕੀਤੀ।
ਜੀ।
ਜੀ
ਮੈਂ ਥੋੜ੍ਹਾ ਜਿਹਾ ਇਸ ਨੂੰ ਜੇ ਕਰ ਦੇਵਾਂ, ਸ਼ਸਤਰ ਵਿੱਦਿਆ ਜਿਹੜੀ ਆ ਉਹਦਾ ਬਹੁਤ ਵੱਡਾ ਵਿਸ਼ਾਲ ਘੇਰਾ ਹੈ।
ਜੀ। ਹੂੰ ਹੂੰ
ਉਸ ਦੇ ਵਿੱਚ ਦੋ ਤਰ੍ਹਾਂ ਦੇ ਸ਼ਸਤਰ ਆਉਂਦੇ ਆ, ਇੱਕ ਅਸ਼ਤਰ ਤੇ ਇੱਕ ਸ਼ਸਤਰ।
ਹੂੰ। ਜੀ।
ਜੀ।
ਅਸ਼ਤਰ ਜਿਹੜੇ ਆ ਜੀ ਉਹ ਹੱਥੋਂ ਛੱਡੇ ਜਾਂਦੇ ਆ, ਸ਼ਸਤਰ ਜਿਹੜੇ ਆ ਹੱਥ ਨਾਲ ਫੜ ਕੇ ਲੜੇ ਜਾਂਦੇ।
ਹੂੰ ਹੂੰ। ਫੜ ਕੇ।
ਇਹਨਾਂ ਦੇ ਦੋ ਡਿਵੀਜ਼ਨਾਂ ਨੇ ਜੇ ਅਸੀਂ ਅੱਗੋਂ ਕਰ ਲਈਏ,
ਹੂੰ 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 ਹੂੰ।
ਠੀਕ ਹੈ।
ਕਿ ਇੱਕ 'ਚ ਤੀਰ, ਨੇਜੇਬਾਜੀ, ਮਤਲਬ ਇਹ ਆ ਗਈਆਂ, ਦੂਜੇ 'ਚ ਕਿਰਪਾਨ ਆ ਗਈ ਜਿਹੜਾ ਹੱਥ 'ਚ ਫੜ ਕੇ ਚੱਲਦੀ ਆ।
ਜੀ ਜੀ ਜੀ।
ਤੇ ਇਸੇ ਤਰ੍ਹਾਂ ਮਤਲਬ ਉਹ ਜਿਹੜਾ ਗੱਤਕਾ ਉਸ ਜੇ ਅਸੀਂ ਕਹਿ ਦਈਏ ਬਹੁਤ ਵੱਡਾ ਸਰੂਪ ਹੈ ਉਹਦਾ ਸ਼ਸਤਰ ਵਿੱਦਿਆ ਦਾ, ਉਹਦਾ ਇੱਕ ਪਾਰਟ ਹੈ ਘੋੜਸਵਾਰੀ, ਉਹ ਵੀ ਸਾਰੀਆਂ ਤੀਰ ਅੰਦਾਜ਼ੀ, ਉਹ ਸਾਰੀਆਂ ਸ਼ਸਤਰ ਵਿੱਦਿਆ ਦੇ ਵਿੱਚ ਆਉਂਦੀਆਂ ਨੇ, ਜਿਹੜੀ ਸ਼ਸਤਰ ਵਿੱਦਿਆ ਗੁਰੂ ਹਰਗੋਬਿੰਦ ਜੀ ਨੇ ਸ਼ੁਰੂ ਕੀਤੀ ਸੀ,
ਹੂੰ ਹੂੰ। ਜੀ।
ਜੀ
ਤੇ
ਜੀ ਜੀ ਜੀ।
ਜੀ
ਉਹਦਾ ਇੱਕ ਪਾਰਟ ਗੱਤਕਾ।
ਹੂੰ।
ਅਸੀਂ ਬਹੁਤ ਲੋਕ ਗੱਤਕੇ ਨੂੰ ਹੀ ਬਾਕੀ ਸਾਰਿਆਂ ਨਾਲ ਜੋੜ ਦਿੰਦੇ ਹਾਂ, ਪਰ ਇਸ ਦਾ ਥੋੜ੍ਹਾ ਨਿਖੇੜਾ ਕਰਨ ਦੀ ਲੋੜ ਹੈ, ਥੋੜ੍ਹਾ ਜਿਹਾ ਪ੍ਰਚਾਰ ਕਰਨ ਦੀ ਲੋੜ ਹੈ ਕਿ ਸ਼ਸਤਰ ਵਿੱਦਿਆ ਦਾ ਇੱਕ ਪਾਰਟ ਗੱਤਕਾ ਹੈ।
ਜੀ। ਹੂੰ ਹੂੰ। ਜੀ।
ਜਿਹੜੀ ਸਿਰਫ ਗੱਤਕਾ ਸਿਰਫ ਇੱਕ ਹੋਰ ਹੈ ਜੀ। ਇਸ ਦੇ ਵਿੱਚ ਅਸੀਂ ਜਦੋਂ ਤੁਸੀਂ ਦੇਖਦੇ ਵੀ ਉਹ ਟੀਵੀ ਚੈਨਲਾਂ 'ਤੇ ਜਾਂ ਕਿਤੇ ਹੋਰ, ਉੱਥੇ ਜੋ ਕੁਛ ਖੇਡਿਆ ਜਾਂਦਾ ਉਸ ਨੂੰ ਗੱਤਕਾ ਕਹਿ ਦਿੱਤਾ ਜਾਂਦਾ।
ਹੂੰ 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 ਹੂੰ
ਗੱਤਕਾ ਸਿਰਫ ਤੇ ਸਿਰਫ ਸੋਟੀ ਦੀ ਕਲਾ ਹੈ,
ਜੀ ਜੀ
ਹੂੰ ਹੂੰ।
ਜਿਹੜੀ ਭਾਈ ਕਾਹਨ ਸਿੰਘ ਨਾਭਾ ਨੇ ਆਪਣੇ ਮਹਾਨ ਕੋਸ਼ ਦੇ ਵਿੱਚ ਡਿਫਾਈਨ ਕੀਤਾ ਉਸ ਨੂੰ ਕਿ what is gatka.
ਜੀ। ਹੂੰ ਹੂੰ ਹੂੰ
ਤੇ ਗੱਤਕਾ ਅਸਲ ਕੁੱਤਕੇ, ਇਹ ਕੁੱਤਕਾ ਜਿਹੜਾ ਹੈਗਾ ਇੱਕ ਡੰਡਾ,
ਹੂੰ
ਜੀ ਜੀ
ਉਹਦਾ ਸਾਈਜ਼ ਕੋਈ ਵੀ ਹੋ ਸਕਦਾ, ਅਣਘੜਿਆ ਜਾਂ ਜੋ ਮਰਜ਼ੀ ਹੋ ਸਕਦਾ।
ਹੂੰ
ਕੁੱਤਕੇ ਦਾ ਲਫ਼ਜ਼ ਵਿਗੜ ਕੇ ਗੱਤਕਾ ਬਣਿਆ। ਅੱਜ ਵੀ ਮਾਲਵੇ ਦੇ ਕਈ ਪਿੰਡਾਂ 'ਚ ਜਿਹੜਾ ਸੋਟੀ ਨੂੰ ਜਾਂ ਡੰਡੇ ਨੂੰ ਕੁੱਤਕਾ ਕਹਿ ਦਿੱਤਾ ਜਾਂਦਾ,
ਹੂੰ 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 ਹੂੰ।
ਜੀ ਜੀ
ਤੇ ਇਹ ਕੁੱਤਕੇ ਤੋਂ ਲਫ਼ਜ਼ ਗੱਤਕਾ ਜਿਹੜਾ ਸਾਡੇ ਪ੍ਰਚਲਿਤ ਹੋਇਆ।
ਜੀ ਜੀ।
ਤੇ ਗੁਰੂ ਸਾਹਿਬ ਨੇ ਫਿਰ ਛੇਵੇਂ ਪਾਤਸ਼ਾਹ ਨੇ ਇਹਨੂੰ, ਦਸਵੇਂ ਪਾਤਸ਼ਾਹ ਨੇ ਫਿਰ ਇਹ 'ਚ ਹੋਰ ਬਹੁਤ ਸਕਿੱਲ ਜਿਹੜੇ ਆ ਉਹਦੇ 'ਚ ਹੋਰ ਇੰਬਾਈਬ ਕੀਤੇ,
ਜੀ।
ਜੀ ਜੀ
ਹੂੰ ਹੂੰ।
ਸੋ that ਕਿ ਉਹ ਜਿਹੜੀ ਕਲਾ ਅੱਜ ਤੱਕ ਨਿਖਰ ਕੇ ਸਾਡੇ ਕੋਲ ਸਾਹਮਣੇ ਆਈ।
ਜੀ।
ਜੀ ਜੀ। ਵੈਸੇ ਜੋਗੀ ਜੀ, ਦੇਖੋ, ਜਿਸ ਸਮੇਂ ਦੀ ਅਸੀਂ ਗੱਲ ਕਰ ਰਹੇ ਹਾਂ ਉਸ ਸਮੇਂ ਇਸ ਖੇਡ ਦੀ, ਇਸ ਵਿੱਦਿਆ ਦੀ ਜ਼ਰੂਰਤ ਸੀਗੀ, ਪਰ ਸਰ ਜੇ ਅੱਜ ਦੇ ਅਸੀਂ ਸੰਦਰਭ 'ਚ ਗੱਲ ਕਰੀਏ ਤੇ ਅੱਜ ਜਿਹੜੇ ਬੱਚੇ ਨੇ ਅਸੀਂ ਉਹਨਾਂ ਨੂੰ ਉਹ ਚੀਜ਼ ਸਿਖਾ ਰਹੇ ਹਾਂ, ਗੱਤਕਾਬਾਜ਼ੀ ਸਿਖਾ ਰਹੇ ਹਾਂ, ਤੁਹਾਨੂੰ ਕੀ ਲੱਗਦਾ ਉਹਨਾਂ ਵਾਸਤੇ ਪਰਟੀਕੂਲਰ ਕੋਈ ਖਾਸ ਉਮਰ ਹੁੰਦੀ ਹੈ ਤੈਅ ਕੀਤੀ ਹੋਈ ਵੀ ਇਸ 'ਚ ਉਹ ਸਿੱਖ ਸਕਦੇ ਨੇ?
ਜੀ।
ਬਹੁਤ ਵਧੀਆ ਜੀ ਤੁਸੀਂ ਸਵਾਲ ਕੀਤਾ।
ਜੀ।
ਖਾਸ ਕਰਕੇ ਜਿਹੜਾ ਤੁਸੀਂ ਅੱਜ ਦੇ ਸਮੇਂ ਤੇ ਗੱਲ ਕੀਤੀ ਆ,
ਜੀ।
ਹੂੰ
ਅੱਜ ਦਾ ਸਮਾਂ ਮੰਗ ਕਰਦਾ ਹੈ ਕਿ ਹਰ ਲੜਕਾ ਤੇ ਖਾਸ ਕਰਕੇ ਲੜਕੀ ਜਿਹੜੀ
ਹੂੰ
ਜੀ ਜੀ
ਸਵੈ ਰੱਖਿਆ 'ਚ ਜਿਹੜੀ ਆ ਮਜ਼ਬੂਤ ਹੋਣੀ ਚਾਹੀਦੀ ਹੈ।
ਜੀ। ਹੂੰ ਹੂੰ ਹੂੰ
ਜੋ ਅੱਜ ਸਮਾਂ ਆ ਗਿਆ, ਸਾਡੇ ਸਮਾਜ ਦੇ ਵਿੱਚ ਕੁਰੀਤੀਆਂ ਆ ਗਈਆਂ, ਸਾਡੇ ਸਮਾਜ ਦੇ ਵਿੱਚ ਇੱਕ ਲੋਕਾਂ ਦੀ ਸੋਚ ਮਾੜੀ ਆ ਗਈ ਹੈ।
ਹੂੰ ਹੂੰ ਜੀ।
ਜੀ
ਉਹ ਸੋਚ ਮਾੜੀ ਤੇ ਅਸੀਂ ਹਰ ਲੜਕੀ ਵੱਲ ਲੋਕੀ ਗਲਤ ਉਹ ਨਿਗਾਹ ਰੱਖਦੇ ਆ, ਤੇ ਉੱਥੇ ਜੇ ਲੜਕੀ ਆਪਣੇ ਆਤਮ ਨਿਰਭਰ ਹੋਊਗੀ, ਸਵੈ ਨਿਰਭਰ ਹੋਊਗੀ ਉਹ ਸੁਰੱਖਿਆ ਕਲਾ ਦੇ ਵਿੱਚ,
ਹੂੰ ਹੂੰ ਹੂੰ
ਜੀ
ਜਿਹੜਾ ਡਿਫੈਂਸ ਆਪਦੇ 'ਚ, ਤਾਂ ਉਹ ਮੈਨੂੰ ਨਹੀਂ ਲੱਗਦਾ ਕੋਈ ਮਨਚਲਾ ਉਹਦੇ ਨੇੜੇ ਆ ਜਾਊਗਾ।
ਬਿਲਕੁਲ ਠੀਕ ਹੈ।
ਬਿਲਕੁਲ।
ਔਰ ਮੇਰਾ ਤਜਰਬਾ ਵੀ ਹੈ ਜੀ ਪਿਛਲੇ ਸਾਲਾਂ ਵਿੱਚ, ਜੋ ਗੱਤਕੇ ਦੀਆਂ ਕੁੜੀਆਂ ਗੱਤਕਾ ਖੇਡਦੀਆਂ ਨੇ, ਉਹ ਮਤਲਬ ਸਿਰ ਚੁੱਕ ਕੇ ਚੱਲਦੀਆਂ ਤੇ ਉਹਨਾਂ ਨੂੰ ਕੋਈ ਡਰ ਨਹੀਂ ਹੈਗਾ ਕਿ ਮੈਨੂੰ ਕੋਈ ਛੇੜ ਲੂਗਾ।
ਹੂੰ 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 ਜੀ।
ਇਸੇ ਤਰ੍ਹਾਂ ਜੋ ਵੀ ਮਾਰਸ਼ਲ ਕਲਾਵਾਂ ਨੇ, ਉਹ ਮਾਰਸ਼ਲ ਜਿਹੜੀਆਂ ਕਲਾਵਾਂ ਨੇ ਉਹਦੇ 'ਚ ਆ ਵੀ ਆ ਜਾਂਦਾ, ਜਿਹੜੇ ਆਪਾਂ ਚੀਨੀ ਜਾਪਾਨੀ ਆਰਟ ਅੱਜ ਕੱਲ੍ਹ ਅਸੀਂ ਥਾਈਲੈਂਡ, ਕਰਾਟੇ, ਜੂਡੋ, ਕਰਾਟੇ, ਮੈਂ ਤਾਂ ਉਹ ਕਹਿੰਦਾ ਕਿ ਸਾਡੀ ਧਰਤੀ ਦੇ ਨਹੀਂ ਉਹ, ਸਾਡੀ ਧਰਤੀ ਦਾ, ਸਾਡੀ ਹਿੰਦੁਸਤਾਨ ਦੀ ਧਰਤੀ, ਸਾਡੀ ਮਾਤ ਭੂਮੀ ਦਾ ਜਿਹੜਾ ਸਾਡੀ ਸਵੈ ਰੱਖਿਆ ਦੀ ਖੇਡ ਹੈ, ਉਹ ਹੈ ਜੀ ਗੱਤਕਾ।
ਹੂੰ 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 ਕੁੰਗ ਫੂ ਵਗੈਰਾ। ਜੀ ਜੀ। ਹੂੰ ਹੂੰ ਨਹੀਂ ਹੈਗੇ। ਹੂੰ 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 ਜੀ।
ਜੀ
ਤੇ ਗੱਤਕਾ ਦੀ ਏਜ ਕੋਈ ਨਹੀਂ, ਮਤਲਬ ਠੀਕ ਹੈ, ਜਦੋਂ ਬੱਚੇ ਨੂੰ ਸੋਝੀ ਆ ਸਕਦੀ ਹੈ, ਜਦੋਂ ਉਹਨੂੰ ਪਤਾ ਹੈ ਕਿ ਡੰਡਾ ਅੱਖ 'ਚ ਨਾ ਵੱਜੇ ਜਾਂ ਉੱਦਾਂ ਨਾ ਵੱਜੇ, ਉਦੋਂ ਉਹ ਗੱਤਕਾ ਸਿੱਖਣਾ ਸ਼ੁਰੂ ਕਰ ਸਕਦਾ।
ਹੂੰ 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 ਹੂੰ
ਸਾਡੇ ਬੱਚੇ ਨੇ ਜੀ 8-8, 10-10 ਸਾਲਾਂ ਤੋਂ ਗੱਤਕਾ ਸ਼ੁਰੂ ਕਰ ਲੈਂਦੇ ਆ
ਜੀ
ਹੂੰ
ਤੇ ਉਹਦੀ ਕੋਈ ਉਮਰ ਨਹੀਂ, ਸਿੱਖਣ ਦੀ ਵੀ ਕੋਈ ਉਮਰ ਨਹੀਂ, ਚਾਹੇ 40 ਸਾਲ ਦਾ ਸਿੱਖਣਾ ਸ਼ੁਰੂ ਕਰ ਦਿਓ।
ਜੀ
ਜੀ ਜੀ ਜੀ।
ਲੇਕਿਨ ਇਹ ਗੱਤਕਾ ਇਹ ਚੀਜ਼ ਹੈ ਕਿ ਤੁਹਾਡੇ ਕੋਲੇ ਫੋਰ ਐਗਜ਼ਾਮਪਲ ਜੀ ਜੂਡੋ ਕਰਾਟੇ ਵਾਲਾ,
ਜੀ ਜੀ
ਹੂੰ ਹੂੰ
ਤੇ ਉਹਨੂੰ ਤਾਂ ਬੰਦਾ ਜਿਵੇਂ ਮਰਜ਼ੀ, ਮਤਲਬ ਉਹ ਬੰਦੇ ਦੇ ਨੇੜੇ ਲੱਗੂ ਤਾਂ ਸੈਲਫ ਡਿਫੈਂਸ ਕਰੂਗਾ ਨਾ।
ਜੀ ਜੀ।
ਅਸੀਂ 5 ਫੁੱਟ ਤੋਂ ਦੂਰੋਂ ਸੈਲਫ ਡਿਫੈਂਸ ਸ਼ੁਰੂ ਕਰ ਸਕਦੇ ਹਾਂ।
ਬਿਲਕੁਲ ਬਿਲਕੁਲ।
ਹੂੰ
ਓਕੇ।
ਤੇ ਸਭ ਤੋਂ ਵੱਡੀ ਗੱਲ ਇਹ ਹੈ ਜੀ ਕਿ ਗੁਰੂ ਸਾਹਿਬ ਨੇ ਜਦੋਂ ਇਹ ਖੇਡ ਪ੍ਰਚਲਿਤ ਕੀਤੀ, ਇਹ ਆਫੈਂਸ ਲਈ ਨਹੀਂ ਕੀਤੀ,
ਹੂੰ ਹੂੰ ਹੂੰ
ਡਿਫੈਂਸ।
ਡਿਫੈਂਸ ਲਈ ਕੀਤੀ।
ਜੀ।
ਕਿਰਪਾਨ ਵੀ ਸ਼ੁਰੂ ਕੀਤੀ ਹੈ, ਉਦੋਂ ਵੀ ਇਹੀ ਸੀ, ਕਿਰਪਾਨ ਦਾ ਅਰਥ ਵੀ ਇਹੀ ਹੈ ਜੀ।
ਹੂੰ ਹੂੰ
ਤੇ ਇਸੇ ਤਰ੍ਹਾਂ ਹੀ ਗੱਤਕੇ ਦਾ ਵੀ ਇਹੀ ਅਰਥ ਹੈ ਕਿ ਤੁਸੀਂ ਆਪਣੀ ਸਵੈ ਰੱਖਿਆ ਆਪ ਕਰਨੀ ਹੈ ਜਾਂ ਆਪਣੇ ਸਮਾਜ ਦੀ
ਸਮਾਜ
ਜੀ, ਬਿਲਕੁਲ।
ਸਵੈ ਰੱਖਿਆ ਕਰਨੀ। ਤੇ ਗੱਤਕੇ ਦਾ ਮਤਲਬ ਸਵੈ ਰੱਖਿਆ, ਤੇ
ਜੀ ਜੀ ਜੀ
ਹੂੰ ਹੂੰ
ਇਹ ਜ਼ਰੂਰ ਹਰ ਇੱਕ ਨੂੰ, ਖਾਸ ਕਰਕੇ ਕੁੜੀਆਂ ਨੂੰ ਅਪਣਾਉਣਾ ਚਾਹੀਦਾ। ਅੱਜ ਦੇ ਸੰਦਰਭ 'ਚ ਤਾਂ ਇਹਦੀ ਬਹੁਤ ਲੋੜ ਹੈ।
ਹੂੰ ਹੂੰ ਜੀ, ਗੱਤਕਾ ਸਾਡੇ ਸੱਭਿਆਚਾਰ ਦਾ ਇੱਕ ਅਨਿੱਖੜਵਾਂ ਅੰਗ ਹੈ ਔਰ ਇਸ ਅੰਗ ਨੂੰ ਦੇਖਿਆ ਜਾਵੇ ਤਾਂ ਕਾਫੀ ਪਿਛਲੇ ਸਮੇਂ ਤੋਂ ਵਿਸਾਰਿਆ ਵੀ ਜਾ ਰਿਹਾ ਸੀਗਾ।
ਜੀ।
ਹੁਣ ਬਹੁਤ ਸਾਰੇ ਯਤਨ ਵੀ ਹੋ ਰਹੇ ਨੇ ਕਿ ਗੱਤਕੇ ਨੂੰ ਮੁੜ ਆਪਣੇ ਸੱਭਿਆਚਾਰ ਦੇ ਨਾਲ ਜੋੜਿਆ ਜਾਵੇ, ਆਪਣੇ ਨੌਜਵਾਨ ਪੀੜ੍ਹੀ ਦੇ ਵਿੱਚ ਭੇਜਿਆ ਜਾਵੇ, ਬੱਚਿਆਂ ਦੇ ਵਿੱਚ ਪ੍ਰਚਲਿਤ ਕੀਤਾ ਜਾਵੇ। ਇਸ ਦੇ ਬਾਰੇ ਤੁਹਾਨੂੰ ਕੀ ਲੱਗਦਾ ਹੈ ਕਿ ਅਜੋਕੇ ਸਮੇਂ ਦੇ ਵਿੱਚ ਕੀ ਕੁਝ ਕੀਤਾ ਜਾਣਾ ਚਾਹੀਦਾ? ਵਿੱਦਿਅਕ ਸੰਸਥਾਵਾਂ ਕੀ ਕੁਝ ਕਰ ਸਕਦੀਆਂ ਨੇ, ਰੋਲ ਅਦਾ ਕਰ ਸਕਦੀਆਂ ਨੇ, ਜਾਂ ਹੋਰ ਤੁਸੀਂ ਜਿਸ ਫੈਡਰੇਸ਼ਨ ਦੇ ਜਨਰਲ ਸਕੱਤਰ ਹੋ, ਬਹੁਤ ਵੱਡੀ ਜ਼ਿੰਮੇਵਾਰੀ ਨਿਭਾ ਰਹੇ ਹੋ। ਇਹ ਸਵਾਲ ਮੈਂ ਥੋੜ੍ਹਾ ਜਿਹਾ ਇੱਥੇ ਰੋਕਣਾ ਚਾਹੁੰਦਾ ਕਿਉਂਕਿ ਸਾਡੇ ਇੱਕ ਦਰਸ਼ਕ ਨੇ ਜਿਹੜੇ ਕਿ ਤੁਹਾਡੇ ਨਾਲ ਸਵਾਲ ਸਾਂਝਾ ਕਰਨਗੇ। ਜੀ, ਸਵਾਗਤ ਕਰਦੇ ਹਾਂ ਜੀ।
ਠੀਕ ਹੈ ਜੀ।
Hello hello.
ਹੈਲੋ।
ਜੋਗੀ ਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ ਜੀ, ਸਤਿ ਸ੍ਰੀ ਅਕਾਲ।
ਜੀ।
ਜਾਮ ਸਿੰਘ ਖੰਡਾ, ਪਿੰਡ ਲੋਹਗੜ੍ਹ, ਤਹਿਸੀਲ ਤੇ ਜ਼ਿਲ੍ਹਾ ਫਿਰੋਜ਼ਪੁਰ ਤੋਂ ਬੋਲਦਾ।
ਜੀ।
ਸਰ, ਗੱਤਕਾ ਅੱਜ ਕੱਲ੍ਹ ਬਹੁਤ ਮਹਾਨਤਾ ਰੱਖਦਾ ਵਾ। ਮੈਂ ਪੁੱਛਣਾ ਚਾਹੁੰਦਾ ਕਿ ਗੱਤਕਾ ਕਿੰਨੀ ਪ੍ਰਕਾਰ ਦਾ ਹੁੰਦਾ ਔਰ ਕਿੰਨੀ ਕੁ ਇਹਦੇ ਵਿੱਚ ਫੁਰਤੀ ਚੁਸਤੀ ਚਾਹੀਦੀ ਆ, ਤੇ
ਹੂੰ। ਜੀ।
ਜੀ ਜੀ
ਇਹਦੇ ਬਾਰੇ ਜਾਣਕਾਰੀ ਲੈਣਾ ਚਾਹੁੰਦਾ, ਕਿਉਂਕਿ ਗੱਤਕੇ ਤੋਂ ਬਿਨਾਂ ਇਨਸਾਨ ਦਾ ਜੀਵਨ ਅਧੂਰਾ, ਕਿਉਂਕਿ ਆਪਾਂ ਮੇਲਿਆਂ ਦੇ ਵੇਖੀਏ ਨਿਹੰਗ ਸਿੰਘ ਕਮਾਲ ਕਰ ਦਿੰਦੇ ਆ ਗੱਤਕੇ ਨਾਲ, ਇੱਕ ਬੰਦੇ ਨੂੰ ਇੱਕ ਬੰਦਾ 10-10 ਬੰਦੇ ਨੂੰ ਕੁੱਟ ਛੱਡਦਾ।
ਹੂੰ। ਹੂੰ ਹੂੰ।
ਤੇ ਇਸ ਬਾਰੇ ਮੈਂ ਜਾਣਕਾਰੀ ਲੈਣੀ ਚਾਹੁੰਦਾ। ਬਾਕੀ thank you ਤੁਹਾਡਾ।
ਜੀ, ਸ਼ੁਕਰੀਆ ਜੀ।
ਜੀ
ਬਹੁਤ ਵਧੀਆ ਤੁਸੀਂ ਸਵਾਲ ਕੀਤਾ ਜੀ, ਪਰ ਅਸੀਂ ਗੱਤਕੇ ਨੂੰ ਇਹ ਨਹੀਂ ਲੈ ਕੇ ਆਉਣਾ ਵੀ ਅਸੀਂ ਕੁੱਟ ਦਿੰਦੇ ਹਾਂ ਕਿਸੇ ਨੂੰ।
ਜੀ ਜੀ
ਹੂੰ ਹੂੰ ਹੂੰ।
ਇਹ ਫਿਰ ਸਰਦਾਰ ਸਾਹਿਬ ਦਾ ਥੋੜ੍ਹਾ ਜਿਹਾ ਮੈਂ ਕਲੀਅਰ ਕਰਨਾ ਚਾਹੁੰਦਾ ਕਿ ਅਸੀਂ ਕਿਸੇ ਤੇ ਵਾਰ ਨਹੀਂ ਕਰਨਾ ਤੇ ਸਿੱਖ ਕਦੇ ਕਿਸੇ ਤੇ ਵਾਰ ਨਹੀਂ ਕਰਦੇ, ਖਾਸ ਕਰਕੇ ਜਿਹੜਾ ਪਿੱਠ ਕਰ ਜਾਵੇ।
ਜੀ। ਜੀ। ਹੂੰ ਹੂੰ।
ਜੀ
ਤੇ ਅਸੀਂ ਆਪਣੀ ਰੱਖਿਆ ਕਰਦੇ ਹਾਂ।
ਜੀ।
ਜੇ ਸਾਡੇ ਤੇ ਕੋਈ ਕਰਦਾ ਤਾਂ ਅਸੀਂ ਉਸ ਲਈ ਆਪਣੀ ਜਿਹੜੀ ਸਾਡੇ ਸਰੀਰ ਲਈ ਸਵੈ ਰੱਖਿਆ ਉਹ ਚਾਹੀਦੀ ਹੈ।
ਜੀ।
ਜੀ ਜੀ
ਤੇ ਗੱਤਕਾ ਇਹੋ ਜਿਹੀ ਚੀਜ਼ ਹੈ ਕਿ ਇਹਦੇ 'ਚ ਜਿਹੜੇ ਸੋਟੀ ਦੇ ਵਾਰ ਨੇ, ਬਹੁਤ ਵਾਰ ਨੇਗੇ, ਤੇ ਸੋਟੀ ਨੂੰ ਕਿਸ ਤਰ੍ਹਾਂ ਚਲਾਉਣਾ ਇਹ ਇੱਕ ਗੱਤਕੇਬਾਜ਼ ਹੀ ਸਿਖਾ ਸਕਦਾ ਹੈ।
ਹੂੰ ਹੂੰ। ਹੂੰ ਹੂੰ।
ਜੀ
ਤੇ ਉਹ ਜਿਹੜੀ ਸੋਟੀ ਦੇ ਵਾਰ ਨੇ, ਲਗਭਗ ਉਹੀ ਵਾਰ ਕਿਰਪਾਨ 'ਚ ਆ ਜਾਂਦੇ ਆ, ਕਿਉਂਕਿ ਗੱਤਕਾ ਜਿਹੜਾ ਹੈਗਾ ਉਹ ਕਿਰਪਾਨ, ਜਿਹੜੀ ਤਲਵਾਰ ਵੱਜਦੀ ਆ, ਕਿਰਪਾਨ ਹੈ, ਉਹ ਵੱਖਰੀ ਚੀਜ਼ ਹੈ ਜੀ,
ਹੂੰ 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 ਹੂੰ। ਹੂੰ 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 ਹੂੰ। ਹੂੰ ਜੀ।
ਜੀ
ਤੇ ਗੱਤਕਾ ਵੱਖਰੀ ਚੀਜ਼ ਹੈ। ਤੇ ਉਸੇ ਤਰ੍ਹਾਂ ਗੱਤਕਾ ਵੀ ਉਸੇ ਤਰ੍ਹਾਂ ਹੀ ਖੇਡਿਆ ਜਾਂਦਾ ਜਿਵੇਂ ਤਲਵਾਰ ਚਲਾਈ ਜਾਂਦੀ ਆ, ਉਹਦੀ ਧਾਰ ਹੈ ਜਿਹੜੀ ਕਿਰਪਾਨ ਦੀ, ਉਸੇ
ਹੂੰ ਹੂੰ। ਜੀ।
ਜੀ
ਤਰ੍ਹਾਂ ਹੀ ਗੱਤਕੇ ਨੂੰ ਜਿਹੜਾ ਸੋਟੀ ਦੀ ਧਾਰ ਨੂੰ ਵੀ ਉਸੇ ਤਰ੍ਹਾਂ ਹੀ ਚਲਾਇਆ ਜਾਂਦਾ।
ਜੀ ਜੀ ਜੀ।
ਲਗਭਗ ਦੋਨਾਂ 'ਚ ਸਿਮਿਲੈਰਿਟੀ ਆ, ਲੇਕਿਨ ਕੁਛ ਜਿਹੜੇ ਨੇ ਕਿ ਅਸੀਂ ਜਦੋਂ ਗੱਤਕਾ ਇਹ ਬਤੌਰ ਖੇਡ ਸ਼ੁਰੂ ਕੀਤਾ, ਇਹਦੇ ਜਿਹੜੇ ਕੁਛ ਵਾਰ ਸੀਗੇ ਉਹ ਅਸੀਂ ਖੇਡ 'ਚ ਨਹੀਂ ਲਏ,
ਹੂੰ ਹੂੰ। ਹੂੰ ਹੂੰ ਹੂੰ। ਹੂੰ।
ਜੀ ਜੀ
ਕਿਉਂਕਿ ਉਹ ਵਾਰ ਜਿਹੜੇ ਹੈਗੇ ਆ ਉਹ ਜੰਗੀ ਵਾਰ ਹੁੰਦੇ ਆ, ਉਹ ਜੰਗੀ ਵਾਰ ਖੇਡ ਦੇ ਵਿੱਚ ਨਹੀਂ ਲੈਂਦੇ, ਕਿਉਂਕਿ ਕਦੇ ਵੀ ਜਦੋਂ ਅਸੀਂ ਗੱਤਕੇ ਨੂੰ ਓਲੰਪਿਕ ਤੱਕ ਲੈ ਕੇ ਜਾਣ ਦਾ ਸਾਡਾ ਟੀਚਾ ਹੈਗਾ
ਜੀ। ਨਹੀਂ ਲੈ ਜਾਂਦੇ। ਜੀ।
ਜੀ ਜੀ
ਕਿ ਜਿਹੜਾ ਇਹ ਸਪੋਰਟਸ ਹੈ ਇਹ ਐਡੀ ਪੁਰਾਣੀ ਹੈ ਖੇਡ ਕਿ ਅਸੀਂ ਇਹਨੂੰ ਵਿਸਾਰਤਾ, ਲੇਕਿਨ ਬਾਹਰਲੇ ਮੁਲਕਾਂ ਦੀਆਂ ਖੇਡਾਂ ਜਿਹੜੀਆਂ ਸਾਡੀ ਧਰਤੀ ਦੀਆਂ ਨਹੀਂ, ਜਿਹੜੀਆਂ ਸਾਨੂੰ ਸਮਝ ਵੀ ਨਹੀਂ ਸੀ ਆਉਂਦੀਆਂ, ਤੁਹਾਨੂੰ ਵੀ ਨਾਂ ਨਹੀਂ ਪਤਾ ਹੋਣਗੇ ਜੀ ਉਹਨਾਂ ਖੇਡਾਂ ਦੇ ਜਿਹੜੀਆਂ ਇੱਥੇ ਆ ਚੁੱਕੀਆਂ, ਅਸੀਂ ਉਹਨਾਂ ਨੂੰ ਅਪਣਾ ਲਿਆ, ਅਸੀਂ ਪੱਛਮੀ ਸੱਭਿਅਤਾ ਨੂੰ ਅਪਣਾ ਲਿਆ, ਅਸੀਂ ਆਪਣੀ ਜਿਹੜੀ ਭਾਸ਼ਾ, ਬੋਲੀ, ਸੰਸਕ੍ਰਿਤੀ ਭੁੱਲ ਗਏ।
ਹੂੰ। ਜੀ। ਹੂੰ ਹੂੰ। ਜੀ। ਹੂੰ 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 ਹੂੰ। ਜੀ। ਹੂੰ ਹੂੰ। ਹੂੰ ਹੂੰ। ਜੀ।
ਜੀ
ਅਸੀਂ ਬੇਸ਼ੱਕ ਚੇਤਨ ਸਮਾਜ ਸੀਗਾ, ਲੇਕਿਨ ਚੇਤਨ ਸਮਾਜ ਹੁੰਦਿਆਂ ਹੋਇਆਂ ਵੀ ਅਸੀਂ ਆਪਣੀ ਬੋਲੀ, ਅਸੀਂ ਆਪਣਾ ਖਾਣਾ ਪੀਣਾ,
ਹੂੰ ਹੂੰ। ਜੀ।
ਜੀ
ਅੱਜ ਸਾਡਾ ਖਾਣਾ ਪੀਣਾ ਪੱਛਮੀ ਹੋ ਗਿਆ, ਸਾਡੀ ਬੋਲੀ 'ਚ ਵੀ ਹੋਰ ਬਦਲ ਗਿਆ, ਅੰਗਰੇਜ਼ੀ ਸਾਡੇ ਤੇ ਭਾਰੂ ਹੋ ਗਈ ਹੈ, ਠੀਕ ਹੈ, ਉਹ ਉਸੇ 'ਚ ਹੀ ਗੱਤਕਾ ਸ਼ਾਮਲ ਹੋ ਗਿਆ।
ਬਿਲਕੁਲ। ਜੀ।
ਜੀ ਜੀ
ਹੂੰ ਹੂੰ ਹੂੰ।
ਤੇ ਅਸੀਂ ਜਿੱਥੇ ਮਾਂ ਬੋਲੀ ਹੋਰ ਚੀਜ਼ਾਂ ਨੂੰ ਛੱਡਤਾ, ਉੱਥੇ ਸਾਡਾ ਗੱਤਕਾ ਵੀ।
ਜੀ।
ਗੱਤਕੇ ਦਾ ਅਸਲ ਕਾਰਨ ਵੀ ਸੀਗਾ ਜੀ, ਜਦੋਂ ਖੈਰ ਚੇਤਨ ਸਮਾਜ ਨਾ ਹੋਵੇ ਤਾਂ ਇਹ ਹਮੇਸ਼ਾ ਉਹ ਚੀਜ਼ਾਂ ਦੀ ਦੁਰਦਸ਼ਾ ਹੁੰਦੀ ਹੁੰਦੀ ਹੈ, ਤੇ ਇਸੇ ਤਰ੍ਹਾਂ ਗੱਤਕਾ ਵੀ ਉਸੇ ਪਹਿਲੂਆਂ 'ਚ ਆ ਗਿਆ।
ਹੂੰ ਹੂੰ ਹੂੰ। ਹੂੰ ਹੂੰ ਹੂੰ। ਜੀ।
ਇੱਕ ਇਹਦੀ ਕੋਈ ਫੈਡਰੇਸ਼ਨ ਨਹੀਂ ਸੀ।
ਜੀ ਜੀ
ਜੀ ਗਰੇਵਾਲ ਸਾਹਿਬ, ਮੈਂ ਉਹੀ ਸਵਾਲ ਤੁਹਾਡੀ ਫੈਡਰੇਸ਼ਨ ਦੇ ਨਾਲ ਹੀ ਜੋੜਨ ਲੱਗਾ ਸੀਗਾ ਕਿ ਪਹਿਲਾ ਸਵਾਲ ਜਦੋਂ ਮੈਂ ਕਰ ਰਿਹਾ ਸੀ ਤੇ ਉਦੋਂ ਸਾਡੇ ਦਰਸ਼ਕਾਂ ਨੇ ਆਪਣਾ ਸਵਾਲ ਸਾਂਝਾ ਕੀਤਾ ਕਿ ਕੀ ਕੀਤਾ ਜਾਵੇ ਕਿ ਗੱਤਕੇ ਦੀ ਉਂਗਲ ਹਰ ਇੱਕ ਬੱਚੇ ਨੂੰ ਫੜਾਈ ਜਾਵੇ ਔਰ ਬੱਚਾ ਉਸ ਗੱਤਕੇ ਦੀ ਉਂਗਲ ਫੜ ਕੇ ਸਵੈ ਰੱਖਿਅਕ ਬਣ ਸਕੇ, ਬੱਚੀ ਬਣ ਸਕੇ ਔਰ ਉਸ ਨੂੰ ਸ਼ੁਰੂਆਤ ਦੇ ਵਿੱਚੋਂ ਹੀ, ਜਿੱਥੇ ਅਸੀਂ ਉਸਦੇ ਹੱਥ ਦੇ ਵਿੱਚ ਕਾਇਦਾ ਫੜਾਉਂਦੇ ਹਾਂ, ਜਿੱਥੇ
ਜੀ ਜੀ।
ਜੀ
ਉਹਨੂੰ ਅਸੀਂ ਊੜਾ ਐੜਾ ਈੜੀ ਸਿਖਾਉਂਦੇ ਹਾਂ, ਜਿੱਥੇ ਅਸੀਂ ਉਹਨੂੰ ABC ਦਾ ਪਾਠ ਪੜ੍ਹਾਉਂਦੇ ਹਾਂ, ਉੱਥੇ ਨਾਲ ਦੀ ਨਾਲ ਗੱਤਕੇ ਦਾ ਪਾਠ ਵੀ ਪੜ੍ਹਾਇਆ ਜਾ ਸਕੇ, ਤਾਂ ਕਿ ਬੱਚਾ ਰੌਚਕਤਾ ਦੇ ਨਾਲ ਜਿੱਥੇ ਘਰ ਆਣ ਕੇ ਸੋਹਣੀਆਂ ਸੋਹਣੀਆਂ ਪੋਇਮਾਂ ਸੁਣਾਉਂਦਾ, ਉੱਥੇ ਆਣ ਕੇ ਗੱਤਕੇ ਦੇ ਦੋ ਚਾਰ ਕਰਤੱਵ ਵੀ ਆਪਣੇ ਮਾਂ-ਬਾਪ ਨੂੰ ਦਿਖਾਵੇ ਔਰ ਉਹਦੇ ਨਾਲ ਖੁਸ਼ੀ ਹੋਵੇ। ਇਹ ਸਵਾਲ ਮੇਰਾ ਫਿਰ ਬਕਾਇਆ ਰਹਿ ਗਿਆ ਜੀ, ਇੱਕ ਦਰਸ਼ਕ ਹੋਰ ਆਪਣਾ ਸਵਾਲ ਕਰਨਗੇ।
ਜੀ ਜੀ।
ਜੀ, ਸਵਾਗਤ ਕਰਦੇ ਹਾਂ ਜੀ।
ਹੈਲੋ,
ਹੈਲੋ
ਜੀ,
ਹਾਂਜੀ, ਸਵਾਗਤ ਹੈ ਜੀ।
ਹੈਲੋ
ਜੀ, ਸਵਾਗਤ ਕਰਦੇ ਹਾਂ ਜੀ ਗੱਲਾਂ ਤੇ ਗੀਤ ਵਿੱਚ।
ਹੈਲੋ
ਜੀ, ਆਪਣਾ ਸਵਾਲ ਸਾਂਝਾ ਕਰੋ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਲਜੀਤ ਸਿੰਘ ਬੋਲ ਰਿਹਾ ਜੀ ਕਿਰਾਏ ਵਾਲੇ ਤੋਂ। ਤੁਹਾਡੀ ਆਵਾਜ਼ ਨਹੀਂ ਮੇਰੇ ਕੋਲ ਆ ਰਹੀ, ਪਰ ਮੈਂ ਆਪਣਾ ਸਵਾਲ ਜਾਰੀ ਰੱਖ ਰਿਹਾ।
ਜੀ
ਜੀ ਜੀ।
ਜੀ ਜ਼ਰੂਰ।
ਹਾਂ ਸਰ, ਮੈਂ ਪੁੱਛਣਾ ਚਾਹੁੰਦਾ ਜੀ, ਦੇਖੋ ਜਿਹੜਾ ਇੱਕ ਸਰੀਰ ਆ ਸਾਡਾ ਅਹਿਮ ਭੂਮਿਕਾ ਨਿਭਾਉਂਦਾ ਸਾਡੀ ਜਿਹੜੀ ਗੱਤਕਾ ਖੇਡਣ ਦੇ ਵਿੱਚ। ਇਹ ਗੱਤਕਾ ਖੇਡਣ ਦੇ ਵਿੱਚ ਸਾਨੂੰ ਕਿਹੋ ਜਿਹੀ ਖੁਰਾਕ ਉਸ ਇਨਸਾਨ ਨੂੰ ਖਾਣੀ ਚਾਹੀਦੀ ਹੈ ਜਿਹਨੇ ਖਾਸ ਕਰਕੇ ਗੱਤਕਾ ਸਿੱਖਣਾ, ਕਿਹੋ ਜਿਹੀ ਡਾਈਟ ਚਾਹੀਦੀ ਹੈ? ਤੇ ਦੂਸਰਾ ਸਵਾਲ ਇਹ ਹੈ ਜੀ, ਗੱਤਕਾ ਜਦੋਂ ਜਿਹੜਾ ਸੋਟੀ ਮਤਲਬ ਕਿੰਨੇ ਫੁੱਟ ਦੀ ਉਸ ਗੱਤਕਾ ਬਾਜ਼ ਦੇ ਹੱਥ ਵਿੱਚ ਹੋਣੀ ਚਾਹੀਦੀ ਹੈ ਜਿਹੜੀ ਉਸਨੂੰ ਚਲਾਉਣ ਦੇ ਵਿੱਚ ਆਸਾਨੀ ਹੋ ਸਕੇ ਜੀ? ਸ਼ੁਕਰੀਆ।
ਜੀ, ਸ਼ੁਕਰੀਆ ਜੀ।
ਸਰਦਾਰ ਸਾਹਿਬ, ਜਿਹੜਾ ਖੁਰਾਕ ਹੈ ਇਹ ਤਾਂ ਗੱਤਕਾ ਵੀ ਉਸੇ ਤਰ੍ਹਾਂ ਹੀ ਹੈ ਜਿਸ ਤਰ੍ਹਾਂ ਦੂਜੀਆਂ ਖੇਡਾਂ ਨੇ।
ਹੂੰ
ਜੀ ਜੀ।
ਖਿਡਾਰੀ ਨੂੰ ਜੋ ਖੁਰਾਕ ਖਾਣੀ ਚਾਹੀਦੀ ਹੈ, ਜੋ ਸਾਡੇ ਸਕੂਲਾਂ ਦੇ PTDP ਜਾਂ ਹੋਰ ਡਾਈਟੀਸ਼ੀਅਨਸ ਸਾਨੂੰ ਖੁਰਾਕਾਂ ਦੱਸਦੇ ਆ,
ਜੀ।
ਜੀ।
ਜਾਂ ਕੋਈ ਵੀ ਇਹਦੇ ਚਾਹੇ ਪਹਿਲਵਾਨ ਹੋਵੇ, ਜੋ ਖੁਰਾਕ ਇੱਕ ਖਿਡਾਰੀ ਦੀ ਹੋਣੀ ਚਾਹੀਦੀ, ਉਹੀ ਖੁਰਾਕ ਇਹਦੀ ਗੱਤਕੇ ਵਾਲੇ ਦੀ ਹੋਣੀ ਚਾਹੀਦੀ ਆ।
ਹੂੰ
ਜੀ।
ਉਸੇ ਤਰ੍ਹਾਂ ਹੀ ਉਹਨੂੰ ਰਨਿੰਗ, ਵਾਰਮਿੰਗ ਸਭ ਕੁਝ ਉਹਨੂੰ ਕਰਨੀ ਚਾਹੀਦੀ ਹੈ, ਵਾਰਮ ਅਪ ਹੋਣਾ ਚਾਹੀਦਾ, ਉਸੇ ਤਰ੍ਹਾਂ ਹੀ ਉਹਨੂੰ ਦੌੜ ਲਾਉਣੀ ਚਾਹੀਦੀ ਆ, ਉਸੇ ਤਰ੍ਹਾਂ ਦੀ ਉਹਨੂੰ ਖੁਰਾਕ ਖਾਣੀ ਚਾਹੀਦੀ ਆ, ਉਸੇ ਤਰ੍ਹਾਂ ਦੀ ਉਹਨੂੰ ਜਿਹੜਾ ਲਿਕੁਇਡ ਜਾਂ ਹੋਰ ਜਿਹੜੇ ਮਿਨਰਲਸ ਨੇ ਜਾਂ ਇੱਦਾਂ ਦੇ ਉਹ ਲੈਣੇ ਚਾਹੀਦੇ ਆ।
ਹੂੰ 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 ਹੂੰ
ਜੀ ਜੀ।
ਤੇ ਦੂਸਰੀ ਗੱਲ ਜਿਹੜੀ ਹੈ ਜੀ, ਅਸੀਂ ਸਰਦਾਰ ਸਾਹਿਬ ਨੇ ਪੁੱਛਿਆ ਸੀ ਗੱਤਕੇ ਦੀ ਸੋਟੀ ਕਿੰਨੇ ਦੀ ਹੋਣੀ ਚਾਹੀਦੀ ਹੈ ਜਾਂ ਕਿਸ ਤਰ੍ਹਾਂ ਦਾ, ਉਹ ਜੀ ਅਸੀਂ ਇੱਕ ਗੱਤਕਾ ਫੈਡਰੇਸ਼ਨ ਨੇ ਰੂਲ ਬੁੱਕ ਤਿਆਰ ਕੀਤੀ ਆ।
ਹੂੰ
ਜੀ।
ਫਸਟ ਟਾਈਮ ਉਹ ਰੂਲ ਬੁੱਕ ਤਿਆਰ ਹੈ। ਹੁਣ 2013 ਦੀ ਨਵੀਂ ਰੂਲ ਬੁੱਕ ਛਪ ਕੇ ਜਲਦੀ ਹੀ ਸਾਰੇ ਲੋਕਾਂ ਦੇ ਹੱਥ 'ਚ ਅਸੀਂ ਫ੍ਰੀ ਆਫ ਕਾਸਟ ਵੰਡਾਂਗੇ।
ਹੂੰ ਹੂੰ
ਜੀ।
ਉਹਦੇ 'ਚ ਐਵਰੀਥਿੰਗ ਡਿਫਾਈਨਡ ਕੀਤੀ ਗਈ ਹੈ ਜੀ। ਇਹਨਾਂ ਨੇ ਤਾਂ ਕੱਲੀ ਸੋਟੀ ਦੀ ਪੁੱਛਿਆ।
ਹੂੰ ਹੂੰ ਜੀ ਜੀ ਜੀ।
ਤੁਸੀਂ ਵੈਸੇ ਜਿਹੜਾ ਇੱਕ ਗੱਤਕਾ ਦੇਖਦੇ ਹੋ ਇੱਕ ਨਗਰ ਕੀਰਤਨਾਂ 'ਚ,
ਹੂੰ ਹੂੰ ਹੂੰ
ਜੀ ਜੀ।
ਇੱਕ ਗੱਤਕਾ ਹੈ ਜਿਹੜਾ ਸਪੋਰਟਸ ਹੈ, ਜਿਹੜਾ ਤੁਹਾਨੂੰ ਗਰਾਊਂਡ 'ਚ ਖੇਡਣ ਨੂੰ ਮਿਲਦਾ ਹੈ।
ਹੂੰ ਹੂੰ ਹੂੰ
ਜੀ ਜੀ।
ਦੋਨਾਂ 'ਚ ਬਹੁਤ ਡਿਫਰੈਂਸ ਹੈ।
ਹੂੰ
ਉੱਥੇ ਗਰਾਊਂਡ ਕੋਈ ਨਹੀਂ, ਇੱਧਰ ਮਿੱਥਿਆ ਗਰਾਊਂਡ ਹੈ, ਟਾਈਮ ਮਿੱਥਿਆ, 1.5 ਮਿੰਟ ਔਰ 1.5 ਮਿੰਟ 30 ਸੈਕਿੰਡ ਦੀ ਬ੍ਰੇਕ ਹੈ।
ਹੂੰ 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 ਜੀ।
ਜੀ ਜੀ।
3.5 ਮਿੰਟ ਬਾਅਦ ਵਿਸਲ ਵੱਜ ਜਾਣੀ ਹੈ ਤੇ ਕੌਣ ਜਿੱਤਿਆ ਕੌਣ ਹਾਰਿਆ ਫੈਸਲਾ ਹੋ ਜਾਣਾ।
ਹੂੰ ਹੂੰ
ਜੀ।
ਹਰ ਸਟਿੱਕ ਦਾ ਸਾਈਜ਼ ਹੈ, ਹਰ ਉਸਦਾ ਇਵੈਂਟ ਦਾ ਸਾਈਜ਼ ਹੈ, ਕਿਸ ਤਰ੍ਹਾਂ ਇੱਕ ਨਾਲ ਇੱਕ ਨੇ ਖੇਡਣਾ ਹੈ, ਤਿੰਨ ਤਿੰਨ ਖੇਡਣਗੇ, ਇਹਦੇ ਅਲੱਗ-ਅਲੱਗ ਰੂਪ ਨੇ ਇਸ ਦੇ ਬਹੁਤ।
ਹੂੰ ਹੂੰ
ਜੇ ਮੈਂ ਅੱਜ ਲਵਾਂ ਤਾਂ ਸਮਾਂ ਨਹੀਂ ਹੋਣਾ ਜੇ ਇਹਨਾਂ ਨੂੰ ਸਾਰੇ ਰੂਲਾਂ ਨੂੰ ਇੱਥੇ ਡਿਫਾਈਨ ਕਰਾਂ।
ਜੀ ਜੀ ਜੀ। ਹੂੰ ਹੂੰ
ਇੱਕ ਰੂਲ ਬੁੱਕ ਹੈ, ਜਦੋਂ ਵੀ ਕਿਸੇ ਨੇ ਚਾਹਣ ਤਾਂ ਸਾਡੀ gatkafederationofindia.com website ਦਾ ਨਾਂ ਹੈ, ਉਹਦੇ ਤੋਂ ਸਾਡੇ ਐਡਰੈਸ ਲੈ ਲੈਣ ਜਾਂ ਸਾਡੇ ਕਿਤੇ ਵੀ ਡਿਸਟ੍ਰਿਕਟ ਦੇ ਪ੍ਰਧਾਨ ਨੇ ਉਹਨਾਂ ਨਾਲ ਸੰਪਰਕ ਕਰ ਲੈਣ ਤੇ ਜਿਹੜੀ ਰੂਲ ਬੁੱਕ ਹੈ ਬਹੁਤ ਜਲਦੀ ਹੀ ਹੱਥਾਂ 'ਚ ਹੋਊਗੀ, ਅਸੀਂ ਉਹਨੂੰ ਰਿਲੀਜ਼ ਵੀ ਕਰਾਂਗੇ।
ਹੂੰ ਹੂੰ ਜੀ। ਹੂੰ ਹੂੰ ਹੂੰ
ਇਸ ਵਾਰੀ 2000 ਜਿਹੜਾ 14 ਦਾ ਨਵੇਂ ਸਾਲ ਦਾ ਕੈਲੰਡਰ ਵੀ ਸਾਡੀ ਫੈਡਰੇਸ਼ਨ ਵੱਲੋਂ ਆਉਣਾ। ਹਰ ਸਾਲ
ਜੀ।
ਜੀ ਜੀ।
ਅਸੀਂ ਕੈਲੰਡਰ ਵੀ ਰਿਲੀਜ਼ ਕਰਦੇ ਹਾਂ।
ਹੂੰ ਹੂੰ।
ਤੇ ਬਾਕੀ ਜਿਹੜੀ ਗੱਲ ਸੀ ਤੁਹਾਡੀ ਕਿ ਸਵਾਲ ਤੁਹਾਡਾ ਵਿਚਕਾਰ ਹੈ ਜੀ ਹਲੇ ਕਿ ਯੂਨੀਵਰਸਿਟੀਆਂ ਜਾਂ ਹੋਰ ਕਿਵੇਂ ਇਸ ਨੂੰ ਪ੍ਰਮੋਟ ਕਰ ਰਹੀਆਂ ਸੋ that ਕਿ ਬੱਚਾ ਹਰ ਸਿੱਖੇ ਗੱਤਕੇ ਨੂੰ।
ਜੀ।
ਜੀ ਜੀ।
ਹੂੰ ਹੂੰ।
ਉਸ ਦੇ ਵਿੱਚ ਇਹ ਹੈ ਜੀ, ਮੈਂ ਚਾਹੁੰਦਾ ਕਿ ਜਦੋਂ ਵੀ ਕੋਈ ਖੇਡ ਪ੍ਰਫੁੱਲਤ ਹੁੰਦੀ ਹੈ ਜਾਂ ਕੁਝ ਵੀ ਪ੍ਰਫੁੱਲਤ ਹੁੰਦਾ, ਚਾਹੇ ਭਾਸ਼ਾ, ਸੱਭਿਆਚਾਰ, ਕੁਝ ਪ੍ਰਫੁੱਲਤ ਹੋਵੇ, ਜਿੰਨਾ ਚਿਰ ਉੱਪਰੋਂ ਹੱਥ ਨਾ ਨਾ ਹੋਵੇ, ਓਨਾ ਚਿਰ ਉਸ ਬੂਟੇ ਨੂੰ ਜਾਂ ਉਸ ਚੀਜ਼ ਨੂੰ ਜਿਹੜਾ ਹੈਗਾ ਫਲ ਨਹੀਂ ਪੈਂਦਾ।
ਹੂੰ ਹੂੰ। ਜੀ ਜੀ ਜੀ। ਹੂੰ ਹੂੰ ਹੂੰ। ਨਹੀਂ ਪੈਂਦਾ।
ਜੀ ਜੀ।
ਬੂਟਾ ਵੀ ਹੈ ਸਾਡੇ ਘਰ 'ਚ, ਜੇ ਪਾਣੀ ਪਾਵਾਂਗੇ ਤਾਂ ਫਲਦਾ।
ਜੀ ਜੀ।
ਬਿਲਕੁਲ।
ਤੇ ਇਸੇ ਤਰ੍ਹਾਂ ਹੀ ਜਿਹੜਾ ਗੱਤਕਾ, ਇਹਨੂੰ ਵੀ ਥੋੜ੍ਹੀ ਜਿਹੀ ਹੋਰ ਸਪੋਰਟ ਦੀ ਲੋੜ ਹੈ ਸਰਕਾਰਾਂ ਦੀ, ਚਾਹੇ ਉਹ ਸੈਂਟਰ ਸਰਕਾਰ ਹੈ, ਚਾਹੇ ਸਟੇਟ ਗਵਰਨਮੈਂਟ ਹੈ ਜਾਂ ਬਾਕੀ ਸਟੇਟਾਂ ਦੀਆਂ ਨੇ।
ਹੂੰ ਹੂੰ। ਹੂੰ ਹੂੰ।
ਜੀ।
ਹੈਗੀ ਸਪੋਰਟ ਹੈਗੀ ਆ, ਪਰ ਅਸੀਂ ਕਹਿੰਦੇ ਹਾਂ ਥੋੜ੍ਹੀ ਜਿਹੀ ਹੋਰ ਫੁੱਲ ਕਿਰਪਾ ਹੋ ਜੇ, ਬਾਬੇ ਦੀ ਫੁੱਲ
ਜੀ। ਹੂੰ ਹੂੰ ਹੂੰ।
ਜੀ ਜੀ।
ਕਿਰਪਾ ਹੋ ਜੇ ਤਾਂ।
ਜੀ।